ਕਿੱਥੋਂ ਲੈਣੀ ਆ ਬੋਲ।
ਉਹ 20 ਦੀ ਆ ਤਾਂ ਮੈਂ ਤੇ ਵੇਚਣੀ ਆ ਗਾ।
ਉਰੇ ਆ ਜਾ ਫਿਰ, ਗੱਲ ਸੁਣ ਲੈ। ਸੁਣ ਲਾ, ਸੁਣ ਲਾ। ਕੜੱਪੀ ਨਾ।
ਉਹਨੂੰ ਪੁੱਛ ਤੂੰ, ਆਵੇ ਦੁਕਾਨ ਹੁੰਦਾ ਇੱਧਰ ਇੱਕ।
ਹਾਂ। ਦੇਖ ਲੈ। ਕਿੱਥੋਂ ਦਾ ਹੈ? ਨਹੀਂ, ਨਹੀਂ। ਹੈਂ? ਖੁਸ਼ ਹੋ ਕੇ ਪਾ ਲੈ। ਉਹ ਜਾਨ ਦੇ, ਭਰਿਆ ਭਾਂਡਾ ਹੈਗਾ, ਗਾਂ ਇਹਨੂੰ ਕੋਈ ਵਾਧਾ ਕਰੇ। ਪਾ ਲਾ ਖੁਸ਼ ਹੋ ਕੇ।
ਨਹੀਂ, ਨਹੀਂ, ਉਹਦੀ ਗੱਲ ਕਰਦੇ।
ਕੀ ਕਹਿੰਦਾ? ਕੋਈ ਲਾਟ ਹਾਣ।
ਤੋਂ ਉੱਤੇ ਦੇਵਾਂਗੇ।
20 ਤੋਂ ਨਰਮ ਹੋ, 20 ਤੋਂ ਉੱਤੇ ਨਹੀਂ ਜਾਂਦੀ। ਮੰਨ ਜਾ ਤੂੰ ਭਰਾ, ਤੇਰਾ ਗਲਤ ਨਹੀਂ ਸੌਦਾ ਕਰਦਾ। ਸਹੀ ਹੈ, ਤੋਰ ਦੇ ਸਹੀ ਹੈ ਤੇਰੇ ਨਾਲ।
ਤੋਰ ਤੇ ਤੋਰ, ਤੋਰ ਕੇ ਵੇਖੀ ਨਾ, ਖੜ ਜਾ ਓਏ।
ਤੋਰ ਲਾ, ਤੋਰ ਲਾ।
ਨਹੀਂ, ਨਹੀਂ, ਤੁਰਦੀ ਬਹੁਤ ਸੋਹਣੀ ਆ।
ਗੱਲ ਤਾਂ ਕਰਨ ਦੇ।
ਗੱਲ ਉਹ ਕਰੀ 13,000।
ਤੋਰ ਲਾ, ਤੋਰ ਕੇ ਵੇਖ ਲਾ, ਵੇਖ ਲਾ, ਫੇਰ ਕਰ।
10,000 ਤੂੰ ਵੇਖੀ ਐ ਆ।
ਮੈਂ ਵੇਖੀ ਪਹਿਲਾਂ ਤਾਂ ਤੂੰ ਪੱਚਾ ਲਾਈ ਲੈ, ਮਗਰੋਂ ਤੋਰ ਲਓ ਇਹਨੂੰ ਪਹਿਲਾਂ।
ਉਹ ਭਰਾਵਾ, ਵਜਨ ਚ ਆ ਬੱਕਰੀ।
ਬੱਚੇ ਲਿਆਏ 15, ਦੋ ਦੇਊਗੀ।
ਦੋ ਦੇਊਗੀ
ਆਰਾਮ ਨਾਲ।
ਤਿੰਨ।
ਹੁਣ ਤੇਰੇ ਭੈਣ ਚੋ ਭਾਰ ਹੋਵੇ ਮਗਰ ਤੇ ਤੂੰ ਤੁਰ ਪਏਗਾ? ਕਿਉਂ ਬਾਈ?
ਤਿੰਨ ਦੇ ਦਊ ਦਾ 1000 ਹੋਰ ਪਾ ਲਾ।
ਦੋ ਤਾਂ ਪੱਕੇ ਹੀ ਐ। ਹਾਂ।
ਜਾਂ 16 ਦੀ ਹੈ ਯਾਰ, ਜਾ ਫੜ। ਆ ਫੜ, ਆ ਫੜ, ਮਾਰੀ ਜਾਂਦਾ ਹੁਣ ਤੂੰ, ਹੁਣ ਜੇ ਚੌੜਾ ਹੋ ਜਾ, ਜਾ ਫੜ।
ਉਹ ਖੋਲੀ ਆ, ਵੇਚਣੀ ਆ ਗਾਂ ਯਾਰ।
ਸਾਹਮਣੇ ਆ ਫੜ ਯਾਰ।
ਨਹੀਂ, ਨਹੀਂ ਯਾਰ। ਉਹ ਮੈਂ ਭਰਾਵਾ ਕੁੰਡੀ ਪਾ
ਜਾ, ਹੋ ਗਈ ਤੇਰੀ ਯਾਰ ਬੱਕਰੀ, ਫੜ। 16 ਦੀ ਹੋ ਗਈ, ਫੜ। ਓਏ ਛੱਡ ਦੇ ਹੁਣ ਰੱਸਾ।
ਵੇਚਣੀ ਆਪਾਂ।
ਉਹ ਜੀ ਵੇਚਣੀ ਆ, ਛੱਡ ਜੀ, ਸਾਡੇ ਭਾਵੇਂ ਖਾਲੇ ਦੀ ਹੱਥ ਤੇ ਜਾ ਕੇ। ਲੈ ਫੜ।
ਨਹੀਂ, ਨਹੀਂ ਯਾਰ, ਤੋਰ।
ਓਏ ਹੋ ਗਈ ਬਾਈ ਯਾਰ।
ਉਹ ਨਹੀਂ ਬਾਈ।
ਓਏ ਕੁਛ ਹੀ ਆ ਤੂੰ।
ਤੋਰ ਬਾਹਲੀ ਮਾੜੀ। ਇੱਕ ਪਾਸੇ
ਆ ਫੜੀ ਮਾੜੀ ਬੱਕਰੀ, ਫੜੀ ਹੁਣ। ਤੈਂ ਕਰੀ ਬਾਈ ਯਾਰ, ਵੇਖੀ ਚੱਲੀ ਭਾਵੇਂ 20 ਵਾਰੀ ਤਮਾਸ਼ਾ, ਮੈਂ ਤਾਂ ਇੱਕੋ ਗੱਲ ਕਹਿ ਕੇ ਜਾਣਾ, ਬੱਕਰੀ ਦਾ ਕੀ ਕੋਈ ਪਤਾ ਨਹੀਂ। ਖੜ ਜਾ ਯਾਰ ਬੱਬੂ।
ਹਾਂ।
ਹੁਣ ਨਾ ਬੋਲੀ ਤੂੰ ਬੱਬੂ।
ਪਾਸਾ ਵੀ ਲੈਂਦੀ।
ਜਾਂ 16.5 ਦੀ ਆ, ਫੜ ਬੱਕਰੀ, ਜਾ ਲੈ ਜਾ, ਹੋ ਗਈ।
ਨਹੀਂ ਯਾਰ।
ਜਾ ਹੋ ਗਈ ਬਾਈ ਯਾਰ, ਫੜ। ਉਹ ਫੜ ਲੈ ਯਾਰ, ਜਾ ਹੋ ਗਈ, ਜਾ।
ਇਹ ਵੀ ਤੇ ਫੜ।
ਜਾ ਵਾ, ਜਾ ਵਾ।
500-500।
ਜਾ ਹੋ ਗਈ, ਫੜ ਯਾਰ।
ਚੱਲ ਲਿਖਾਈ।
ਨਾ ਬੋਲੀ ਯਾਰ, ਖੜ ਜਾ ਯਾਰ, ਛੱਡ ਪਰੇ। ਕੀ ਮੱਝ ਹੈਗੀ ਤੁਹਾਡੀ ਯਾਰ ਨਾ। ਜਾ ਪਰੇ ਜਾ।
ਬੰਦੇ ਦਾ ਖੋਲਣਾ ਤੇ ਚੱਗਿਆ ਤੂੰ ਚੀੜਾ ਯਾਰ।
ਖੁਸ਼ ਹੋ ਕੇ। ਪਾ ਲਾ, ਪਾ ਲਾ। ਉਹ ਜਾਨ ਦੇ, ਸੂ ਕੇ ਕੀ ਨਿਬੜੂਗੀ, ਸਾਨੂੰ ਪਤਾ ਹੀ ਆ। ਪਾ ਲਾ ਪਾ, ਤੇਰਾ ਮਾਣ ਕਰਿਆ ਸੀ।
ਨਹੀਂ ਹੁੰਦੀ।
ਸਾਲਿਆ ਵੱਧ ਕੇ ਵੀ ਆ।
ਲਿਖਾਈ ਉਹ ਕਰਾ ਦੂਗਾ।
ਨਹੀਂ ਹੁੰਦੀ।
ਲੈ ਬਾਈ ਐਂ ਕਰੀ। ਓਏ ਬੱਬੂ, ਰੱਖ ਲਈ ਉਹ ਪੰਚਾਇਤ ਚ ਕਿਸੇ ਦੀ ਰੱਖ ਲਈ, ਮੈਂ ਤੈਨੂੰ ਦੱਸਾਂ, ਆਹ ਗੱਲ ਸੁਣ ਲੈ ਮੇਰੀ। ਆਹ ਬਾਈ ਦੀ ਮੱਝ ਆ ਜਾਂ ਬੱਕਰੀ ਦੇ ਜਾਂ ਰੱਖ, ਪੂਰੇ 17 ਦੀ ਹੋ ਗਈ। ਜਾਂ ਫੜ ਲੈ ਯਾਰ, ਖੁਸ਼ ਹੋ ਕੇ।
ਨਹੀਂ
ਓਏ ਪਾ ਜਾ ਪਾ ਯਾਰ, ਲੈ ਜਾ।
ਜਾਂ ਇਹਨੇ ਫਿਰ ਦੂਜੇ ਰੋਕ ਲਾ।
ਜਾ ਪਾ ਲਾ।
ਹੈ ਮੰਦਰਾ ਆਪਣੇ ਬੰਦੇ।
ਆਪਣੇ ਆ, ਆਪਣੇ ਆ।
ਪਾਏ ਤਾਂ ਕੋਈ ਨਹੀਂ ਲੈ ਰੁਪਈਏ। ਪਰ ਬਾਈ ਪਹਿਲਾਂ ਸੂੰਦੀ ਥਾਂ ਸਹੀ ਕਰ ਜਾਂਦੀ ਹੈ ਨਾ।
ਕਰੀ ਬਾਈ ਕੀ ਆ ਭਰੇ ਭਾਂਡੇ ਦਾ ਯਾਰ।
ਬੱਕਰੀ ਇਹਦੇ ਕੋਲੇ ਰਹਿ ਕੇ ਆਈ ਆ, ਧਾਰ ਚੋਂਦਾ।
ਉਹ ਬਾਈ ਫਿਰ ਤਾਂ ਹੀ ਇਹਦੀ ਤਸੱਲੀ
ਚੋਂਦਾ ਰਿਹਾ, ਦੁੱਧ ਵੀ ਪੀਤਾ ਇਹਨੇ।
ਹਾਂ।
ਮੈਂ Bakra ਪਾਲ ਲਿਆ।
ਉਹ ਨੋਟ ਸਹੀ ਕਰ। 2, 3, 4, 5, 6, 7, 8, 9, 10, 11, 12, 13, 14, 15। ਤੂੰ ਨੂੰ ਪੈਸੇ ਗਿਣਦਾ ਨਹੀਂ ਬਾਈ ਯਾਰ, ਤੂੰ ਆਪ ਪਹਿਲਾਂ ਪੈ ਜਾਂਦਾ ਜੇ ਦੇਖੀ ਨਹੀਂ ਹੁੰਦਾ। ਗਿਣਤੀ ਨਾ ਨੂੰ ਯਾਰ, ਤੂੰ ਗਿਣਦਾ ਠੀਕ ਨਹੀਂ।
ਉਰੇ ਆ ਬਾਈ।
ਹੋ ਗਈ ਯਾਰ, ਹੋ ਗਈ ਯਾਰ।
ਜਾ ਯਾਰ।
ਕਿੰਨੇ ਦਾ
ਇਹ ਤਾਂ ਹੁਣ ਸਾਰਾ ਕੁਛ ਹੀ ਆ।
ਉਹ ਤੇਰੇ ਕੋਲੇ ਕੁਚਲੀ ਕੁਛ ਨਹੀਂ ਕੱਢਦੇ।
ਮਾਮੇ ਨੂੰ ਦੇ ਦੇ, ਸਿੱਧੀ ਹੋ ਜੂ।
ਸਿੱਧੀ ਹੋ ਜੂ।
ਹੋਰ ਕੀ ਆ, ਗੱਲਾਂ ਮਾਰਦਾ।
ਇੱਕ ਪਾਸਾ ਪਹਿਲਾਂ ਹੀ ਜੇ ਰੱਖਣ ਲੱਗ ਪਏ ਨਾ।
ਠੀਕ ਆ ਬਾਈ, ਜਾ ਖੋਲ।
ਗਿਣ ਲੈ ਬਾਈ, ਨਹੀਂ ਮੋੜ ਲੈ, ਹੁਣ ਤਾਂ ਜ਼ਬਾਨ ਹੀ ਹੋ ਗਈ ਬਾਈ, ਮੈਂ ਇਹੋ ਜਿਹਾ ਬੰਦਾ ਨਹੀਂ।
ਨਹੀਂ ਨਹੀਂ, ਗਿਣ ਲੈ।
ਜਿਹੜੀ ਗੱਲ ਹੀ ਹੋ ਗਈ ਆ।
ਗੱਲਾਂ ਗੱਲਾਂ ਕਿਤੇ ਹੋਰ ਨੂੰ।